ਅੱਜ ਤੁਹਾਡੇ ਨਾਲ ਧੱਕਾ ਹੋ ਰਿਹਾ ਤਾਂ ਤੁਸੀਂ ਕਿਉਂ ਬੋਲ ਰਹੇ ਹੋ? ਇਹ ਤੁਸੀਂ ਗੱਲ ਕਹਿ ਰਹੇ, ਤੁਹਾਡਾ ਇਸ਼ਾਰਾ Congress ਦੇ ਲੀਡਰਾਂ ਵੱਲ ਸੀ।
ਮੈਂ ਨਾ ਜਦੋਂ ਤੁਹਾਡੀ ਇੰਟਰਵਿਊ ਦੇਖ ਰਿਹਾ ਸੀ Congress ਦੇ ਲੀਡਰ ਮਦਨ ਜਲਾਲਪੁਰ ਦੀ, ਕਿ ਉਹ ਬੜਾ ਬੁਰੀ ਤਰ੍ਹਾਂ ਚੀਕ ਰਿਹਾ ਸੀ, ਐਂ ਹੋ ਗਿਆ, ਉਹ ਹੋ ਗਿਆ, ਫਲਾਣਾ ਹੋ ਗਿਆ। ਪਰ ਮੈਂ ਉਹਨੂੰ ਦੇਖ ਕੇ ਕਹਿੰਦਾ ਕਿ ਰਸਤੇ ਤਾਂ ਇਹਨਾਂ ਦੇ ਲੋਕਾਂ ਦੇ ਪਾਏ ਹੋਏ ਨੇ। ਇੱਕ ਸੂਰੋਂ ਪਿੰਡ ਦਾ ਸਰਪੰਚ ਡਿੰਪਲ ਹੈ ਜੋ ਉਹਦੇ ਬਾਰੇ ਬੋਲ ਰਿਹਾ ਸੀ, ਉਹ ਇਹਨਾਂ ਦੇ ਨਾਲ ਸੀ ਤੇ ਇਹਨੇ ਹੀ ਸਰਪੰਚ ਉਹਨੂੰ ਪਿਛਲੀ ਵਾਰ ਬਣਾਇਆ ਸੀ। ਤੇ ਇਸ ਵਾਰ ਉਹ ਲੋਕ ਇਹੋ ਜਿਹੇ ਲੋਕ ਚਲਾਕ ਹੁੰਦੇ ਨੇ, ਜਿਹਦੀ ਸਰਕਾਰ ਹੁੰਦੀ ਉੱਧਰ ਨੂੰ ਇਹਨਾਂ ਦਾ ਕੰਮ ਨਹੀਂ ਚੱਲਦਾ ਇਹੋ ਜਿਹੇ ਲੋਕਾਂ ਦਾ। ਜੋ ਇਹਦੇ ਨਾਲ ਸੀ, ਇਹਨੂੰ ਭੇਟਾ ਦਿੱਤੀ, ਪੇਪਰ ਦੂਜਿਆਂ ਦੇ ਰਿਜੈਕਟ। ਜਿਹੜੇ ਵਿਅਕਤੀ ਅੱਜ ਇਹਦੇ ਨਾਲ ਖੜਾ, ਉਹਦੇ ਪੇਪਰ ਇਹਨਾਂ ਨੇ ਰਿਜੈਕਟ ਕਰਾਏ, ਅੱਜ ਉਹ ਮਦਨ ਦੇ ਨਾਲ ਹੈ, ਜਿਹਦੇ ਰਿਜੈਕਟ ਹੋਏ ਆ ਉਹਦੇ ਬਾਰੇ ਬੋਲ ਰਿਹਾ। ਪਿਛਲੀ ਵਾਰ ਤਾਂ ਇਹਦੇ ਰਿਜੈਕਟ ਕਰਾਏ ਸੀ।
ਤਾਂ ਹਰਵਿੰਦਰ ਜੀ, ਕੋਈ ਵੀ ਬੰਦਾ ਸੱਤਾ ਦੇ ਵਿੱਚ ਹੁੰਦਾ, ਜਦੋਂ ਕੋਈ ਬੰਦਾ MLA ਬਣ ਗਿਆ, ਉੱਪਰੋਂ ਸਰਕਾਰ ਆ ਗਈ, ਸਰਕਾਰ ਦਾ ਹੱਥ ਆ ਹੋ ਗਿਆ ਉਹਦੇ ਤੇ, ਧੱਕਾ ਕਿਉਂ ਕਰਦੇ ਨੇ?
ਇਹ ਇਸ ਕਰਕੇ ਕਰਦੇ ਨੇ ਕਿ ਇਹਨਾਂ ਦੀ ਹਲਕੇ ਵਾਲੀ ਸਾਂਝ ਤਾਂ ਹੁੰਦੀ ਨਹੀਂ। ਜਿਹੜੇ ਹੁਣ ਅੱਜ MLA ਬਣ ਗਏ, ਉਹ ਇੱਕ ਹਨੇਰੀ 'ਚ ਆ ਕੇ ਬਣ ਗਏ। ਉਹ ਤਾਂ ਵਿਚਾਰਾ ਕਿਸੇ ਦੇ ਭੋਗ ਵਿਆਹ 'ਤੇ ਵੀ ਨਹੀਂ ਗਿਆ ਹੋਇਆ ਸੀ ਚੋਣ ਤੋਂ ਜਿੱਤਣ ਤੋਂ ਪਹਿਲਾਂ, ਜਿਹੜਾ ਅੱਜ MLA ਹੈ ਘਨੌਰ ਦਾ।
ਹਲਕਾ ਘਨੌਰ ਦੇ ਵਿੱਚ ਜਿਹੜੇ ਲੋਕ MLA ਬਣਦੇ ਨੇ ਉਹ ਹਲਕੇ ਤੋਂ ਬਾਹਰਲੇ ਹੁੰਦੇ ਨੇ, ਪਰ ਜੇਕਰ ਆਪਾਂ ਰਿਕਾਰਡ ਦੇਖੀਏ ਤਾਂ ਹਲਕਾ ਘਨੌਰ ਵੱਡੇ ਤੌਰ ਦੇ ਉੱਪਰ ਵੋਟ ਪਾਉਂਦਾ। ਤੁਸੀਂ ਭਾਵੇਂ ਬੀਬੀ ਮਖਮੇਲਪੁਰ ਹੋਰਾਂ ਨੂੰ ਦੇਖ ਲਓ, ਮਦਨ ਲਾਲ ਜਲਾਲਪੁਰ ਨੂੰ ਦੇਖ ਲਓ, ਗੁਰਲਾਲ ਘਨੌਰ ਨੂੰ ਦੇਖ ਲਓ।
ਕਰਨ ਕੀ ਜਦੋਂ ਪਾਰਟੀਆਂ ਨੂੰ ਦੇਤਾ, ਫਿਰ ਜਿਹੜੀ ਵੋਟ ਹੈ ਕਾਂਗਰਸੀਆਂ ਨੇ Congress ਨੂੰ ਪਾਉਣੀ ਹੈ, ਅਕਾਲੀਆਂ ਨੇ ਅਕਾਲੀਆਂ ਨੂੰ ਪਾਉਣੀ ਹੈ, ਫਿਰ ਉਹਦਾ ਉਸ ਤਰੀਕੇ ਨਾਲ ਵੋਟ ਤਾਂ ਪਾਉਣੀ ਓ ਪੈਣੀ ਹੈ। ਕਰਨ ਕੀ? ਹੁਣ ਮੇਰੇ 'ਤੇ ਦੇਖੋ ਬਲਾਤਕਾਰ ਦਾ ਪਰਚਾ ਝੂਠਾ ਕੀਤਾ, ਕਿੱਡਾ ਬੜਾ ਤੁਸੀਂ ਸੋਚ ਕੇ ਦੇਖੋ ਜੇ ਕਿਸੇ ਦੇ ਹੋਵੇ। ਤੇ ਹੁਣ ਅੱਜ ਵਾਲਿਆਂ ਨੇ ਮੇਰੇ 'ਤੇ ਕਤਲ ਦਾ ਪਰਚਾ ਝੂਠਾ ਕਰਾਇਆ।
ਅੱਜ ਵਾਲੇ ਕੌਣ?
ਅੱਜ ਵਾਲਾ ਜੋ MLA, ਅੱਜ ਵਾਲੀ ਸਰਕਾਰ ਕਹਿ ਲਓ, ਸਰਕਾਰ ਦੇ ਵਿੱਚ ਹੀ ਹੋਇਆ ਪਰਚਾ ਤਾਂ ਜਿਹੜਾ ਹੁਣ ਆ MP ਚੋਣ ਦੇ ਵਿੱਚ ਇੱਕ ਕਿਸਾਨ ਦੀ ਡੈਥ ਹੋ ਗਈ।
ਤੁਹਾਡੇ ਤੇ। ਜੀ ਜੀ ਜੀ
ਮੇਰਾ ਤਾਂ ਮਿੱਤਰ ਸੀਗਾ ਵਿਚਾਰਾ ਉਹ, Akali-Dal 'ਚ ਅਸੀਂ ਇਕੱਠਿਆਂ ਕੰਮ ਕੀਤਾ। ਮੈਂ ਗੁਰਦੁਆਰੇ ਚੜ੍ਹਦਾ ਕਿ ਮੇਰਾ ਉਹਨੂੰ ਟੱਚ ਵੀ ਕੀਤਾ ਹੋਵੇ।
ਇਹ ਗੱਲ ਆਈ ਕਿ ਤੁਸੀਂ ਧੱਕਾ ਮਾਰਿਆ।
ਹਾਂ, ਇਹ ਕਿਹਾ ਗਿਆ ਕਿ ਧੱਕਾ ਮਾਰਿਆ, ਜਦ ਕਿ ਮੈਂ ਉਹਨੂੰ ਟੱਚ ਵੀ ਕੀਤਾ ਹੋਇਆ, ਮੈਂ ਉਹਨੂੰ ਹੱਥ ਵੀ ਮਿਲਾਇਆ ਹੋਏ, ਜਿਵੇਂ ਆਪਾਂ ਹੱਥ ਮਿਲਾਉਂਦੇ ਹਾਂ ਇੱਕ ਦੂਜੇ ਨਾਲ। ਤੇ ਮੈਂ ਅਕਾਲ ਤਖਤ ਚੜ੍ਹ ਜਾਂਦਾ ਜਾਂ ਇਹਨਾਂ ਦਾ ਕੋਈ ਚੜ੍ਹ ਜੇ ਪਰਚੇ ਕਰਾਉਣ ਵਾਲਿਆਂ ਦਾ, ਠੀਕ ਹੈ ਜੀ। ਉਹਦੇ ਪਿੱਛੇ ਬੈਕਗਰਾਉਂਡ ਕੀ ਹੈ ਕਿ ਇਹਨੂੰ ਹੁਣ ਦੱਬ ਲਓ ਬਸ।
ਹਲਕੇ ਵਾਲਿਆਂ ਨੂੰ ਇਸ ਗੱਲ ਦਾ ਸੋਚਣਾ ਚਾਹੀਦਾ ਕਿ ਜਦੋਂ ਆਪਾਂ ਆਹ ਹੁਣ ਕਰਦੇ ਨੇ, ਹੁਣ ਕਿੰਨੇ ਲੋਕਾਂ ਦੇ ਪੇਪਰ ਰਿਜੈਕਟ ਆਹ ਸਰਕਾਰ ਨੇ ਕੀਤੇ, ਕਿੰਨੇ ਲੋਕਾਂ ਦੇ ਪੇਪਰ ਰਿਜੈਕਟ ਪਿਛਲੀ ਸਰਕਾਰ ਨੇ ਕੀਤੇ। ਕਰਦੇ ਬਾਹਰਲੇ ਨੇ, ਵੋਟਾਂ ਹਲਕੇ ਵਾਲਿਆਂ ਤੋਂ ਲੈਂਦੇ ਨੇ, ਜਿਹਦੇ ਪੇਪਰ ਰਿਜੈਕਟ ਹੋ ਗਏ ਉਹਦੇ ਪੱਲੇ ਕੱਖ ਨਹੀਂ ਰਹਿੰਦਾ ਬਾਈ ਜੀ ਪਿੰਡ 'ਚ। ਉਹਦੀ ਇਨਸਲਟ ਕਿੰਨੀ ਆ, ਅਤੇ ਇੱਕ ਉਹਦੀ ਬੇਇੱਜ਼ਤੀ ਹੋਈ ਪੇਪਰ ਰਿਜੈਕਟ ਕਰਨ ਕਰਕੇ, ਅਤੇ ਇੱਕ ਉਹਦਾ ਚਾਂਸ ਗਿਆ ਜਿਹੜੀ ਉਹ ਬਣ ਕੇ ਕਰਨਾ ਚਾਹੁੰਦਾ ਸੀ। ਪੇਪਰ ਰਿਜੈਕਟ ਉਹਦੇ ਹੀ ਕਰਾਉਣਗੇ ਜਿਹੜਾ ਜਿੱਤਣ ਦੀ ਸਮਰੱਥਾ ਰੱਖਦਾ।
ਤੁਸੀਂ Congress ਨੂੰ ਕਹਿੰਦੇ ਹੋ ਕਿ ਹੁਣ ਵੀ ਕਹਿ ਰਹੇ ਹੋ ਤੁਸੀਂ ਕਿ ਤੁਹਾਡੇ ਤੇ ਨਜਾਇਜ਼ ਪਰਚਾ ਪਾਇਆ ਗਿਆ Congress ਸਰਕਾਰ ਦੇ ਵੇਲੇ, ਇਹ ਸਰਕਾਰ ਦੇ ਵੇਲੇ ਤੁਹਾਡੇ ਤੇ ਪਰਚਾ ਹੋਇਆ। ਕਈ ਲੋਕ ਤੁਹਾਡੀ ID ਦੇ ਥੱਲੇ ਕਮੈਂਟ ਕਰਦੇ ਨੇ ਕਿ ਹਰਵਿੰਦਰ ਹਰਪਾਲਪੁਰ ਸਾਡੇ ਨਾਲ ਧੱਕੇ ਕਰਦਾ ਸੀ।
ਇੱਕ ਪਰਚਾ ਕਹਿ ਦੇਵੇ ਕੋਈ ਹਰਵਿੰਦਰ ਦੇ ਕਹਿਣ 'ਤੇ, ਆਹ 751 ਦਾ ਪਰਚਾ ਮੇਰੇ 'ਤੇ ਝੂਠਾ ਕਰਾਤਾ ਕਿਸੇ ਨੇ। ਕੋਈ ਭੁਲੇਖੇ ਨਾਲ ਕੋਈ ਟੈਲੀਫੋਨ ਕਰਾ ਗਿਆ ਹੋਵੇ ਉਹ ਵੱਖਰਾ ਚੈਪਟਰ ਹੈ, ਪਰ ਮੈਂ ਕਿਸੇ ਦੇ ਜਿੱਦ ਬਹਿਸ ਦੇ ਵਿੱਚ ਰੰਜਸ ਕੱਢਣ ਦੇ ਲਈ ਬਦਲਾਖੋਰੀ ਦੇ ਨਾਲ ਕਿਸੇ ਦੇ ਪਰਚਾ ਕਰਾਇਆ ਹੋਵੇ, ਉਹਦੇ ਲਈ ਮੈਂ ਕਸੂਰਵਾਰ ਹਾਂ।
ਹਰਵਿੰਦਰ ਹਰਪਾਲਪੁਰ ਨੇ
ਤੁਸੀਂ ਕੋਈ ਆ ਕੇ ਕਹਿ ਜਾਓ ਵੀ ਬਾਈ ਜੀ SHO ਨੂੰ ਫੋਨ ਕਰਿਓ, ਮੈਂ ਜਾ ਕੇ ਮਿਲੂੰਗਾ, ਤੁਹਾਡੇ ਨਾਲ ਮੇਰੀ ਮਿੱਤਰਤਾ, ਮੈਂ ਤੁਹਾਡੇ ਕਹਿਣ 'ਤੇ ਫੋਨ ਕਰਤਾ, ਤੁਸੀਂ ਅੱਗੇ ਕੀ ਕਰਿਆ, ਤੁਸੀਂ ਉਹਨੂੰ ਫੋਨ ਨੂੰ ਕਿਵੇਂ ਅੱਗੇ ਵਰਤਿਆ, ਉਹ ਤੁਹਾਡੇ 'ਤੇ ਆ। ਪਰ ਮੈਂ ਬਦਲਾਖੋਰੀ ਜਿਵੇਂ ਮੇਰੀ ਤੁਹਾਡੇ ਨਾਲ ਲੱਗਦੀ ਹੋਵੇ, ਮੈਂ ਤੁਹਾਨੂੰ ਜਲੀਲ ਕਰਨ ਦੇ ਲਈ ਮੈਂ ਤੁਹਾਡੇ 'ਤੇ ਪਰਚਾ ਕਰਾਵਾਂ, ਉਹ ਮੈਂ ਜ਼ਿੰਮੇਵਾਰ ਹਾਂ।
ਹਰਵਿੰਦਰ ਹਰਪਾਲਪੁਰ ਨੇ ਕਦੇ ਬਦਲਾਖੋਰੀ ਦੀ ਸਿਆਸਤ ਨਹੀਂ ਕੀਤੀ, ਕਦੇ ਕਿਸੇ ਨਾਲ ਨਜਾਇਜ਼ ਧੱਕਾ ਨਹੀਂ ਕੀਤਾ।
ਕੋਈ ਵੀ ਬੰਦਾ ਆ ਕੇ ਜਿੱਥੇ ਕਹੇ ਉਹ ਗੁਰਦੁਆਰੇ ਮੰਦਰ ਜਿੱਥੇ ਉਹਦਾ ਦਿਲ ਕਰੇ ਮੇਰੇ ਨਾਲ ਬਹਿ ਜੇ ਆ ਕੇ ਵੀ ਆਹ ਤੁਸੀਂ ਮੇਰੇ 'ਤੇ ਪਰਚਾ ਮਤਲਬ ਕਿ ਇੱਛਾ ਅਨੁਸਾਰ ਕਰਾਇਆ ਸੀ। ਕੋਈ ਵੈਸੇ ਫੋਨ ਕੋਈ ਭੁਲੇਖਾ ਪਾ ਕੇ ਕਰਾ ਗਿਆ ਹੋ, ਮੈਂ ਉਹਦੀ ਸਹੁੰ ਨਹੀਂ ਖਾਂਦਾ। ਜਿਵੇਂ ਤੁਸੀਂ ਫੋਨ ਕਰਾ ਜਾਓ ਅੱਗੇ ਉਹਨੂੰ ਵਰਤ ਲਓ, ਪਰ ਉਹ ਐਡਾ ਨਹੀਂ ਹੁੰਦਾ। ਜੇ ਇਹੋ ਜਿਹਾ ਕੋਈ ਬਦਲਾਖੋਰੀ ਦਾ ਪਰਚਾ ਕੋਈ ਕਰਾਓਗੇ, ਉਹ ਪੂਰੀ ਵਾਹ ਲਾ ਕੇ ਕਰਾਇਆ ਜਾਂਦਾ, ਜਿਵੇਂ ਮੇਰੇ 'ਤੇ ਕਰਾਇਆ ਗਿਆ।
ਸਿਰਫ ਤੁਹਾਡੇ ਕਹਿਣ ਅਨੁਸਾਰ ਕਿ ਤੁਹਾਨੂੰ ਹਲਕੇ ਤੋਂ ਬਾਹਰ ਰੱਖਿਆ ਜਾਵੇ, ਇਸ ਕਰਕੇ ਪਰਚੇ ਦਿੱਤੇ ਗਏ।
ਮੈਂ ਬੋਲਦਾ ਉਹਨਾਂ ਦੇ ਵਿਰੁੱਧ ਕਿ ਮੈਂ ਉਹਨਾਂ ਦੇ ਵਿਰੁੱਧ ਬੋਲਦਾ ਕਿ ਤੁਸੀਂ ਜਿਹੜੇ ਪਰਚੇ MLA ਆ ਉਹ ਬਾਹਰਲਾ ਨਹੀਂ ਹੋਣਾ ਚਾਹੀਦਾ, ਹਲਕੇ ਦਾ ਜੰਪਲ ਹੋਣਾ ਚਾਹੀਦਾ। ਹੁਣ ਜੇ ਹਲਕੇ ਦਾ ਜੰਪਲ ਹੋਊਗਾ ਤਾਂ ਮੈਂ ਗਰੰਟੀ ਨਾਲ ਕਹਿ ਸਕਦਾ ਇਹ ਗੱਲ, ਜੇ ਹਲਕੇ ਦਾ ਜੰਪਲ MLA ਹੋਵੇ ਤਾਂ ਉਹ ਕਿਸੇ ਦੇ ਪੇਪਰ ਰਿਜੈਕਟ ਨਹੀਂ ਕਰਾਊਗਾ।
ਜੇ ਪਾਰਟੀਆਂ ਹਲਕੇ ਦੇ ਕਿਸੇ ਬੰਦੇ ਨੂੰ ਉਮੀਦਵਾਰ ਨਹੀਂ ਬਣਾਉਂਦੀਆਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਾਹਰ ਦੇ ਬੰਦੇ ਨੂੰ ਉਮੀਦਵਾਰ ਬਣਾਉਂਦੀਆਂ ਨੇ, ਫਿਰ ਹਲਕੇ ਘਨੌਰ ਦਾ ਕੋਈ ਬੰਦਾ ਕਿਵੇਂ MLA ਬਣ ਜੂਗਾ?
Punjab ਦੇ ਵਿੱਚ ਪੰਚਾਇਤੀ ਚੋਣਾਂ ਦੀ ਨਾਮਜ਼ਦਗੀ ਭਰੀ ਗਈ। ਕਈ ਜਿਹੜੇ ਕਾਗਜ਼ ਸੀ ਉਹ ਐਕਸੈਪਟ ਹੋ ਗਏ, ਕਈ ਕਾਗਜ਼ ਕੈਂਸਲ ਹੋ ਗਏ। ਤੇ ਜਿੱਥੇ ਜਿੱਥੇ ਜੋ ਜੋ ਕੁਝ ਵੀ ਹੋਇਆ, ਖਾਸ ਕਰਕੇ ਜ਼ਿਲ੍ਹਾ ਪਟਿਆਲਾ ਦੇ ਵਿੱਚ ਘਨੌਰ, ਰਾਜਪੁਰਾ, ਇਹ ਸਾਰੀ ਅਪਡੇਟ ਅਸੀਂ ਤੁਹਾਨੂੰ ਲਾਈਵ ਦਿਖਾਈ। ਤੇ ਕਿਸ ਤਰੀਕੇ ਦੇ ਨਾਲ ਨਾਮਜ਼ਦਗੀਆਂ ਭਰੀ ਗਈਆਂ, ਕਿੱਥੇ ਕੀ ਕੀ ਮਾਹੌਲ ਰਿਹਾ, ਉਹ ਵੀ ਤੁਸੀਂ ਸਾਡੇ ਨਾਲ ਸਾਰਾ ਕੁਝ ਲਾਈਵ ਦੇਖਿਆ। ਤੇ ਅੱਜ ਪੰਚਾਇਤੀ ਚੋਣਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਹਰਵਿੰਦਰ ਸਿੰਘ ਹਰਪਾਲਪੁਰ ਨੇ, ਜਿਹੜੇ BJP ਦੇ ਨੇਤਾ ਨੇ। ਗੱਲਬਾਤ ਕਰਾਂਗੇ ਕਿ ਜੋ ਕੁਝ Punjab ਦੇ ਵਿੱਚ ਹੋ ਰਿਹਾ, ਜਿਵੇਂ ਆਪੋਜੀਸ਼ਨ ਕਹਿ ਰਹੀ ਹੈ ਕਿ ਸਾਡੇ ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਗਏ, ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਇਦਾਂ ਦਾ ਕੁਝ ਨਹੀਂ ਹੈ, ਕਿਸੇ ਦਾ ਕੋਈ ਕਾਗਜ਼ ਰੱਦ ਨਹੀਂ ਕੀਤਾ ਗਿਆ। ਅੱਜ ਪਟਿਆਲਾ ਦੇ ਵਿੱਚ BJP ਵੱਲੋਂ ਧਰਨਾ ਵੀ ਲਾਇਆ ਗਿਆ। ਇਸ ਧਰਨੇ ਦੇ ਵਿੱਚ ਵੀ ਹਰਵਿੰਦਰ ਹਰਪਾਲਪੁਰ ਸੀ। ਜਿਹੜੀ ਵੀਡੀਓ ਆਪਾਂ ਨੇ ਸੋਸ਼ਲ ਮੀਡੀਆ ਤੇ ਅਪਲੋਡ ਕੀਤੀਆਂ, ਉੱਥੇ ਹਰਵਿੰਦਰ ਸਿੰਘ ਹਰਪਾਲਪੁਰ ਹੋਰਾਂ ਨੇ ਕਮੈਂਟ ਵੀ ਕੀਤੇ, ਉਹਨਾਂ ਕਮੈਂਟਾਂ ਦੇ ਵਿੱਚ ਕਈ ਗੱਲਾਂ ਵੀ ਰੱਖੀਆਂ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ।
ਧੰਨਵਾਦ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਜੀ, Punjab ਦੇ ਵਿੱਚ ਪੰਚਾਇਤੀ ਚੋਣ ਹੋ ਰਹੀ ਹੈ 6 ਸਾਲ ਬਾਅਦ। Punjab ਦੇ ਵਿੱਚ ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਆ। ਸਰਕਾਰ ਦਾ ਦਾਅਵਾ ਕਿ ਅਸੀਂ ਨਿਰਪੱਖ ਚੋਣ ਕਰਾਵਾਂਗੇ, ਕਿਸੇ ਬੰਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਨਹੀਂ ਹੋਊਗਾ। ਦੂਜੇ ਪਾਸੇ ਜਿਹੜੀ ਧਿਰਾਂ ਆਪੋਜੀਸ਼ਨ ਦੇ ਵਿੱਚ ਨੇ, ਭਾਵੇਂ Shiromani Akali Dal ਹੋਵੇ, ਖਾਸ ਕਰਕੇ Congress ਪਾਰਟੀ ਹੋਵੇ ਜਾਂ ਫਿਰ BJP ਪਾਰਟੀ ਹੋਵੇ, ਇਹ ਸਾਰੀਆਂ ਧਿਰਾਂ ਕਹਿ ਰਹੀਆਂ ਨੇ ਕਿ ਨਿਰਪੱਖ ਚੋਣ ਨਹੀਂ ਆਮ ਆਦਮੀ ਪਾਰਟੀ ਕਰਵਾ ਰਹੀ, ਸਾਡੇ ਨਾਲ ਧੱਕਾ ਹੋ ਰਿਹਾ। ਤੁਹਾਡਾ ਕੀ ਮੰਨਣਾ, ਕੀ ਧੱਕਾ ਹੋ ਰਿਹਾ?
ਦੇਖੋ, ਧੱਕਾ ਜਦੋਂ ਵੀ ਪੰਚਾਇਤੀ ਚੋਣਾਂ ਹੁੰਦੀਆਂ ਨੇ, ਲੋਕਤੰਤਰ ਦੀ ਸਭ ਤੋਂ ਮੁੱਢਲੀ ਕੜੀ ਆ, ਜਦੋਂ ਵੀ ਚੋਣਾਂ ਹੋਈਆਂ ਤਾਂ ਥੋੜ੍ਹਾ ਬਹੁਤਾ ਚਲੋ ਚੱਲਦਾ ਹੀ ਆ, ਹੁੰਦਾ ਹੀ ਆ। ਪਰੰਤੂ ਜਿਹੜੀ ਆਹ ਸਰਕਾਰ ਹੈ, ਝਾੜੂ ਦੀ ਸਰਕਾਰ, ਝਾੜੂ ਵਾਲਿਆਂ ਦੀ, ਆਮ ਆਦਮੀ ਪਾਰਟੀ ਦੀ, ਇਹ ਤੋਂ ਮਤਲਬ ਕਿ ਲੋਕਾਂ ਨੂੰ ਬੜੀਆਂ ਉਮੀਦਾਂ ਸੀ ਕਿ ਜਦੋਂ ਇਹਨਾਂ ਦੀ Election ਹੋਈ 2022 ਦੇ ਵਿੱਚ, ਤਾਂ Punjab ਦੇ ਲੋਕਾਂ ਨੇ ਇਹ ਸੋਚ ਕੇ, ਦੇਖ ਕੇ ਜਾਂ ਇਹ ਅੱਕ ਕੇ ਸਿਸਟਮ ਤੋਂ ਇਹਨਾਂ ਨੂੰ ਵੱਡੇ ਪੱਧਰ 'ਤੇ ਜਿਤਾਇਆ ਸੀ। ਜੋ ਘਪਲੇ ਘਟਨਾ ਹੁੰਦੀਆਂ ਨੇ ਉਹਨਾਂ ਤੋਂ ਅੱਕ ਕੇ ਹੀ ਇਹਨਾਂ ਨੂੰ ਵੱਡੇ ਪੱਧਰ 'ਤੇ ਜਿਤਾ ਕੇ ਲਿਆਂਦਾ ਸੀ। ਇਹ ਉਮੀਦ ਸੀ ਲੋਕਾਂ ਦੇ ਮਨਾਂ ਦੇ ਵਿੱਚ ਕਿ ਜੋ ਹੁਣ ਤੱਕ ਬਾਕੀ ਪਾਰਟੀਆਂ, ਬਾਕੀ ਸਰਕਾਰਾਂ ਕਰਦੀਆਂ ਨੇ, ਕਿ ਇਹ ਕੁਛ ਨਾ ਕੁਛ ਉਹਦੇ ਵਿੱਚ ਬਦਲਾਅ ਲਿਆਉਣਗੇ। ਬਦਲਾਅ ਦੇ ਨਾਮ 'ਤੇ ਸਰਕਾਰ ਬਣੀ। ਲੋਕਾਂ ਨੂੰ ਆਸਾਂ ਉਮੀਦਾਂ ਇਹ ਸੀ ਕਿ ਜੋ ਕੁਛ ਹੁਣ ਤੱਕ ਹੁੰਦੇ ਰਹੇ ਘਪਲੇ, ਉਹਨਾਂ ਤੋਂ ਸਾਨੂੰ ਛੁਟਕਾਰਾ ਮਿਲੇਗਾ। ਪਰੰਤੂ ਲੋਕਾਂ ਦੇ ਮਨ ਹੈ ਜਿਹੜੇ, ਦਿਲ ਹੈ, ਉਹ ਬਹੁਤ ਬੁਰੀ ਤਰ੍ਹਾਂ ਟੁੱਟੇ ਜਦੋਂ ਆਹ ਹੁਣ ਸਾਰਾ ਕੁਛ ਪਿਛਲਿਆਂ ਨੂੰ ਵੀ ਜਦੋਂ ਇਹਨਾਂ ਨੇ ਮਾਤ ਪਾਈ ਆ।
ਤੇ ਮੈਂ ਦੇਖ ਰਿਹਾ ਸੀ ਜੋ ਅਸੀਂ ਵੀਡੀਓ ਕਰ ਰਹੇ ਸੀ, ਉੱਥੇ ਤੁਸੀਂ ਕਮੈਂਟ ਵੀ ਕਰ ਰਹੇ ਸੀ ਤੇ ਕਮੈਂਟ ਦੇ ਵਿੱਚ ਤੁਸੀਂ ਕਹਿ ਰਹੇ ਸੀ ਕਿ ਪਿਛਲੀਆਂ ਸਰਕਾਰਾਂ ਨੇ ਧੱਕਾ ਕੀਤਾ, ਕਿ ਸਾਡੇ ਨਾਲ ਵੀ ਧੱਕਾ ਹੋਇਆ, ਪਿਛਲੀਆਂ ਸਰਕਾਰਾਂ ਧੱਕਾ ਕਰਦੀ ਰਹੀਆਂ, ਜੇ ਅੱਜ ਤੁਹਾਡੇ ਨਾਲ ਧੱਕਾ ਹੋ ਰਿਹਾ ਤਾਂ ਤੁਸੀਂ ਕਿਉਂ ਬੋਲ ਰਹੇ ਹੋ? ਇਹ ਤੁਸੀਂ ਗੱਲ ਕਹਿ ਰਹੇ, ਤੁਹਾਡਾ ਇਸ਼ਾਰਾ Congress ਦੇ ਲੀਡਰਾਂ ਵੱਲ ਸੀ।
ਮੈਂ ਨਾ ਜਦੋਂ ਤੁਹਾਡੀ ਇੰਟਰਵਿਊ ਦੇਖ ਰਿਹਾ ਸੀ Congress ਦੇ ਲੀਡਰ ਮਦਨ ਜਲਾਲਪੁਰ ਦੀ, ਕਿ ਉਹ ਬੜਾ ਬੁਰੀ ਤਰ੍ਹਾਂ ਚੀਕ ਰਿਹਾ ਸੀ, ਐਂ ਹੋ ਗਿਆ, ਉਹ ਹੋ ਗਿਆ, ਫਲਾਣਾ ਹੋ ਗਿਆ। ਪਰ ਮੈਂ ਉਹਨੂੰ ਦੇਖ ਕੇ ਕਹਿੰਦਾ ਕਿ ਰਸਤੇ ਤਾਂ ਇਹਨਾਂ ਦੇ ਲੋਕਾਂ ਦੇ ਪਾਏ ਹੋਏ ਨੇ। ਪਿਛਲੀ ਵਾਰੀ ਕਿਆ ਨਹੀਂ ਹੋਇਆ, ਖੁਦ ਮੇਰੇ 'ਤੇ ਪਰਚਾ 376 ਦਾ ਝੂਠਾ। ਤੁਸੀਂ ਸੋਚ ਕੇ ਦੇਖੋ, ਆਪਣੇ ਆਪ 'ਤੇ ਇਮੈਜਿਨ ਕਰੋ ਕਿ ਕਿਸੇ ਵਿਅਕਤੀ ਦੇ ਬਲਾਤਕਾਰ ਦਾ ਪਰਚਾ ਝੂਠਾ ਹੋ ਜੇ, ਉਹਦੇ ਫੈਮਿਲੀ ਆ, ਉਹਦੇ ਬੱਚੇ ਆ, ਉਹਦਾ ਸਮਾਜ ਹੈ, ਰਿਸ਼ਤੇਦਾਰੀਆਂ ਸੌ ਕੁਛ ਨੇ, ਹੈ ਨਾ। ਕਾਰਨ ਕੀ ਸੀ ਕਿ ਮੇਰੇ ਮੂਹਰੇ ਨਾ ਆ ਜੇ, ਮੇਰੇ ਨਾਲ ਕਿਹੜਾ ਉਹਦੀ ਵੱਟ ਸਾਂਝੀ ਸੀ ਕੋਈ। ਫਿਰ ਮੇਰੇ 'ਤੇ ਪਹਿਲਾਂ ਪਰਚਾ ਕਰਾਇਆ, ਮੈਂ ਭਗੌੜਾ ਹੋਇਆ। ਫਿਰ ਪੰਚਾਇਤੀ ਚੋਣ ਦੇ ਵਿੱਚ ਹਰਪਾਲਪੁਰ ਮੇਰੇ ਪਿੰਡ ਦੇ ਪੇਪਰ ਉਹ ਫਿਰ ਵੀ ਰਿਜੈਕਟ ਕਰਕੇ ਸਰਪੰਚ ਬਣਾਇਆ। ਜਦੋਂ ਮੈਂ ਗਰਾਊਂਡ ਤੋਂ ਬਾਹਰ ਆ, ਮੈਂ ਪਿੰਡ ਤੋਂ ਬਾਹਰ ਆ, ਪਰਚਾ ਹੋਣ ਕਰਕੇ ਮੈਂ ਅੰਡਰਗਰਾਊਂਡ ਸੀਗਾ, ਫਿਰ ਤਾਂ ਤੁਸੀਂ Election ਕਰਾ ਕੇ ਚੋਣ ਜਿੱਤ ਜਾਂਦੇ। ਫਿਰ ਵੀ ਮਤਲਬ ਕਿ ਹਰਪਾਲਪੁਰ ਪੇਪਰ ਰਿਜੈਕਟ ਕਰਾ ਕੇ ਸਰਪੰਚ ਕਿਹਨੂੰ ਬਣਾਇਆ? ਸਭ ਤੋਂ ਨਿਕੰਮੇ ਬੰਦੇ ਨੂੰ, ਅਨਪੜ੍ਹ ਨੂੰ, ਬਿਲਕੁਲ ਅੰਗੂਠਾ ਲਾਉਂਦਾ। ਔਰ ਉਸ ਵਿਅਕਤੀ ਨੂੰ ਇਹ ਨਹੀਂ ਪਤਾ ਕਿ ਬੰਦਾ ਜਿਹੜਾ ਅੰਗੂਠਾ ਖੱਬਾ ਲਾਉਂਦਾ ਕਿ ਸੱਜਾ ਲਾਉਂਦਾ। ਕਿੱਡਾ ਵੱਡਾ ਨੁਕਸਾਨ ਪਿੰਡ ਦਾ ਹੋਇਆ, 5 ਸਾਲ ਇੱਕ ਡੱਕਾ ਨਹੀਂ ਟੁੱਟਿਆ ਪਿੰਡ ਦੇ ਵਿੱਚ। ਅਤੇ ਮੈਂ ਉਹਦੀ ਦੇਖ ਰਿਹਾ ਸੀ ਵੀ ਇਹਨਾਂ ਲੋਕਾਂ ਨੇ ਤਾਂ ਅੱਜ ਵਾਲਿਆਂ ਨੂੰ ਰਸਤੇ ਪਾਏ ਨੇ, ਜੇ ਅੱਜ ਵਾਲੇ ਕਰ ਰਹੇ ਨੇ ਤਾਂ ਇਹਨਾਂ ਲੋਕਾਂ ਨੂੰ ਦੇਖ ਕੇ ਕਰ ਰਹੇ ਨੇ। ਪਿਛਲੀ ਵਾਰੀ ਪੇਪਰ ਰਿਜੈਕਟ ਪਤਾ ਕਿਵੇਂ ਹੋਏ? ਕਿਸੇ ਦਾ ਮਕਾਨ ਹੈ, ਉਹਦੇ ਮਕਾਨ ਗੇਟ ਤੋਂ ਜਿੱਥੇ ਉਹਦੀ ਕੰਧ ਖਤਮ ਹੁੰਦੀ ਹੈ ਅਤੇ ਅੱਗੇ ਰੋਡ ਹੈ, ਰੋਡ ਨੂੰ ਜੁਆਇੰਟ ਕਰਨ ਦੇ ਲਈ ਰੈਂਪ ਤਾਂ ਬਣੂਗਾ ਨਾ ਘਰ ਜਾਣ ਲਈ। ਕੈਂਸਲ ਕਰਨ ਦੇ ਲਈ, ਪੇਪਰ ਰਿਜੈਕਟ ਕਰਨ ਦੇ ਲਈ ਇਹ ਇਲਜ਼ਾਮ ਲਾਇਆ ਕਿ ਇਸ ਵਿਅਕਤੀ ਦਾ ਜਿਹੜਾ ਰੈਂਪ ਹੈ ਉਹ ਸਰਕਾਰੀ ਥਾਂ ਦੇ ਵਿੱਚ ਹੈ। ਮਕਾਨ ਦਾ ਰੈਂਪ ਤਾਂ ਸਰਕਾਰੀ ਥਾਂ, ਗਲੀ ਨੂੰ ਅਟੈਚ ਕਰਨ ਦੇ ਲਈ ਸਰਕਾਰੀ ਥਾਂ ਨੂੰ ਜਾਓ, ਟੱਚ ਕਰੂਗਾ ਹੀ ਨਾ ਇੱਕ ਵਾਰੀ। ਇਹ ਇਲਜ਼ਾਮ ਲਾ ਕੇ ਕਿ ਬੰਦੇ ਦਾ ਰੈਂਪ ਹੈ ਜਿਹੜਾ ਉਹ ਸਰਕਾਰੀ ਥਾਂ ਦੇ ਵਿੱਚ ਹੈ, ਇਸ ਕਰਕੇ ਉਹਦੇ ਪੇਪਰ ਰਿਜੈਕਟ ਕਰ ਰਹੇ ਨੇ। ਇੱਕ ਸੁਰੋਂ ਪਿੰਡ ਦਾ ਸਰਪੰਚ ਡਿੰਪਲ ਹੈ, ਜੋ ਉਹਦੇ ਬਾਰੇ ਬੋਲ ਰਿਹਾ ਸੀ, ਉਹ ਇਹਨਾਂ ਦੇ ਨਾਲ ਸੀ ਅਤੇ ਇਹਨੇ ਹੀ ਸਰਪੰਚ ਉਹਨੂੰ ਪਿਛਲੀ ਵਾਰ ਬਣਾਇਆ ਸੀ। ਅਤੇ ਇਸ ਵਾਰ ਉਹ ਲੋਕ, ਇਹੋ ਜਿਹੇ ਲੋਕ ਚਲਾਕ ਹੁੰਦੇ ਨੇ, ਜਿਹਦੀ ਸਰਕਾਰ ਹੁੰਦੀ ਉੱਧਰ ਨੂੰ ਇਹਨਾਂ ਦਾ ਕੰਮ ਨਹੀਂ ਚੱਲਦਾ ਇਹੋ ਜਿਹੇ ਲੋਕਾਂ ਦਾ। ਜੋ ਇਹਦੇ ਨਾਲ ਸੀ, ਇਹਨੂੰ ਭੇਟਾ ਦਿੱਤੀ, ਪੇਪਰ ਦੂਜਿਆਂ ਦੇ ਰਿਜੈਕਟ। ਜਿਹੜੇ ਵਿਅਕਤੀ ਅੱਜ ਇਹਦੇ ਨਾਲ ਖੜ੍ਹਾ, ਉਹਦੇ ਪੇਪਰ ਇਹਨਾਂ ਨੇ ਰਿਜੈਕਟ ਕਰਾਏ, ਅੱਜ ਉਹ ਮਦਨ ਦੇ ਨਾਲ ਹੈ, ਜਿਹਦੇ ਰਿਜੈਕਟ ਹੋਏ ਆ ਉਹਦੇ ਬਾਰੇ ਬੋਲ ਰਿਹਾ। ਪਿਛਲੀ ਵਾਰ ਤਾਂ ਇਹਦੇ ਰਿਜੈਕਟ ਕਰਾਏ ਸੀ।
ਅੱਜ ਉਹ ਇਹਦੇ ਨਾਲ ਹੈ, ਅਤੇ ਉਹ ਜਿਹਦੇ ਬਾਰੇ ਰਿਜੈਕਟ ਕਰਾਏ ਸੀ ਉਹ ਝਾੜੂ ਵਾਲੇ ਦੇ ਨਾਲ ਹੈ ਅੱਜ।
ਕਿਉਂ ਜਦੋਂ ਹਰਵਿੰਦਰ ਜੀ ਕੋਈ ਵੀ ਬੰਦਾ ਸੱਤਾ ਦੇ ਵਿੱਚ ਹੁੰਦਾ, ਜਦੋਂ ਕੋਈ ਬੰਦਾ MLA ਬਣ ਗਿਆ, ਉੱਪਰੋਂ ਸਰਕਾਰ ਆ ਗਈ, ਸਰਕਾਰ ਦਾ ਹੱਥ ਆ ਗਿਆ ਹੋ ਗਿਆ ਉਹਦੇ ਤੇ, ਧੱਕਾ ਕਿਉਂ ਕਰਦੇ ਨੇ ਲੀਡਰ? ਕੋਈ ਵੀ ਸਰਕਾਰ ਹੋਵੇ।
ਇਹਨਾਂ ਲੋਕਾਂ ਨੂੰ ਨਾ ਅਸਲ ਜਿਹੜੇ ਇਹੋ ਜਿਹੇ ਲੋਕ ਨੇ ਨਾ, ਇਹ ਮੈਂ ਖਾਸ ਕਰਕੇ ਘਨੌਰ ਦੀ ਗੱਲ ਕਰਾਂ ਤੁਹਾਡੇ ਨਾਲ। ਘਨੌਰ ਇੱਕ ਇਹੋ ਜਿਹਾ ਹਲਕਾ ਜਿਸ ਹਲਕੇ ਨੂੰ ਅੱਜ ਤੱਕ ਜਿੱਦਣ ਦੀਆਂ ਵੋਟਾਂ ਪੈਣ ਲੱਗੀਆਂ ਨੇ, ਕਦੇ ਹਲਕੇ ਦਾ ਜੰਪਲ MLA ਨਹੀਂ ਮਿਲਿਆ। ਕਿਸੇ ਵੀ ਪਾਰਟੀ ਨੇ ਅੱਜ ਤੱਕ ਹਲਕੇ ਦੇ ਜੰਪਲ ਨੂੰ ਟਿਕਟ ਨਹੀਂ ਦਿੱਤੀ, ਹਲਕੇ ਦਾ ਜੰਪਲ ਨੂੰ MLA ਨਹੀਂ ਬਣਾਇਆ। ਜਿੰਨੇ ਆਏ ਆ ਸਾਰੇ ਦੇ ਸਾਰੇ ਬਾਹਰਲੇ ਆ ਜਦੋਂ ਦੀਆਂ ਵੋਟਾਂ ਪੈਣ ਲੱਗੀਆਂ ਨੇ। ਇਹਨਾਂ ਨੂੰ ਇਲਾਕੇ ਦੇ ਨਾਲ ਤਾਂ ਮੋਹ ਪਿਆਰ ਹੀ ਨਹੀਂ ਹੁੰਦਾ। ਜੇ ਹੁਣ ਇਲਾਕੇ ਦਾ ਜੰਪਲ ਵਿਅਕਤੀ MLA ਹੋਏਗਾ, ਅੱਧੇ ਪਿੰਡਾਂ ਦੇ ਵਿੱਚ ਤਾਂ ਉਹਦਾ ਆਂਢ ਗੁਆਂਢ ਹੀ ਹੋ ਜਾਂਦਾ, ਅੱਧੇ ਕੁ ਪਿੰਡਾਂ ਦੇ ਵਿੱਚ ਉਹਦੀਆਂ ਰਿਸ਼ਤੇਦਾਰੀਆਂ ਹੋ ਜਾਂਦੀਆਂ ਨੇ। ਫਿਰ ਉਹਦੇ ਨਾਲ ਕੋਈ ਪੜ੍ਹਿਆ ਲਿਖਿਆ ਕਿਸੇ ਦੀ ਰਿਸ਼ਤੇਦਾਰੀ, ਅੱਗੇ ਰਿਸ਼ਤੇਦਾਰ ਦਾ ਰਿਸ਼ਤੇਦਾਰ, ਅੱਗੇ ਦੋਸਤ ਦਾ ਦੋਸਤ, ਐਂ ਸਾਂਝਾਂ ਦੀਆਂ ਕੜੀਆਂ ਜੁੜਦੀਆਂ ਨੇ ਆਪਣੀਆਂ। ਜੇ ਹਲਕੇ ਦਾ ਜੰਪਲ ਹੋਊਗਾ ਤਾਂ ਉਹ ਹਲਕੇ ਦੇ ਭਾਵੇਂ ਬੰਦਾ ਦੂਜੀ ਪਾਰਟੀ ਦਾ ਹੋਵੇ, ਦੂਜੀ ਪਾਰਟੀ ਦੇ ਵਿਅਕਤੀ ਦੇ ਨਾਲ ਵੀ ਉਹ ਧੱਕਾ ਕਰਨ ਲੱਗਿਆ ਬੰਦਾ ਜਕੂਗਾ। 100 ਹੱਜ ਲਿਹਾਜ਼ ਹੁੰਦੀ ਹੈ ਕਿ ਮੇਰੀ ਕਿਸੇ ਨਾਲ ਰਿਸ਼ਤੇਦਾਰੀ ਹੈ, ਕੋਈ ਆ ਕੇ ਬਹਿ ਜਾਊਗਾ, ਕੋਈ ਦੋਸਤ ਨੂੰ ਲਿਆਊਗਾ, ਕੋਈ ਮਿੱਤਰ ਨੂੰ ਲਿਆਊਗਾ, ਹੈ ਨਾ। ਅਤੇ ਇਹਨਾਂ ਨੇ ਫਿਰ ਇਸ ਕਰਕੇ ਵੀ ਜਿਹੜੇ ਵਿਅਕਤੀ ਨਾਲ ਇਹਨਾਂ ਦੀ ਕੋਈ ਸਾਂਝ ਹੀ ਨਹੀਂ ਹੈ ਕਿਸੇ ਹਲਕੇ ਦੇ ਨਾਲ, ਇਹ ਬੇਦਰਦੀ ਦੇ ਨਾਲ ਆ ਕੇ ਕਰਦੇ ਨੇ।
ਜੀ
ਫਿਰ ਹੁਣ ਇਹਨਾਂ ਮੇਰੇ ਨਾਲ ਪਿਛਲੀ ਵਾਰ ਕੀ ਸੀਗਾ ਕਿ ਮੇਰੀ ਜਿੰਨਾ ਵੀ ਆ ਮੁੱਦਾ ਹਲਕੇ ਦਾ ਚੱਕਿਆ, ਮੈਂ ਚੱਕਿਆ।
ਜੀ
ਮੈਂ ਚੱਕਿਆ ਵੀ ਹਲਕੇ ਦਾ ਜੰਪਲ MLA ਹੋਣਾ ਚਾਹੀਦਾ, ਹਲਕੇ ਦਾ ਜੰਪਲ MLA ਹੋਵੇ, ਉਹ ਹਲਕੇ ਦਾ ਵਿਕਾਸ ਵੱਧ ਕਰਾਊਗਾ, ਹਲਕੇ ਨਾਲ ਉਹਦੀ ਸਾਂਝ ਹੋਏਗੀ, ਧੱਕਾ ਨਹੀਂ ਕਰੂਗਾ।
ਪਰ ਵੋਟ ਤਾਂ ਦੇਖੋ, ਜੇ ਤੁਸੀਂ ਕਹਿ ਰਹੇ ਹੋ ਕਿ ਹਲਕੇ,
ਮੈਂ ਉਸ ਗੱਲ 'ਤੇ ਆਉਣ ਲੱਗੇ ਤੁਹਾਡੇ, ਇਹ ਇਸ ਕਰਕੇ ਕਰਦੇ ਨੇ ਕਿ ਇਹਨਾਂ ਦੀ ਹਲਕੇ ਵਾਲੀ ਸਾਂਝ ਤਾਂ ਹੁੰਦੀ ਨਹੀਂ। ਜਿਹੜੇ ਹੁਣ ਅੱਜ MLA ਬਣ ਗਏ, ਉਹ ਇੱਕ ਹਨੇਰੀ 'ਚ ਆ ਕੇ ਬਣ ਗਏ। ਉਹ ਤਾਂ ਵਿਚਾਰਾ ਕਿਸੇ ਦੇ ਭੋਗ ਵਿਆਹ 'ਤੇ ਵੀ ਨਹੀਂ ਗਿਆ ਹੋਇਆ ਸੀ ਚੋਣ ਤੋਂ ਜਿੱਤਣ ਤੋਂ ਪਹਿਲਾਂ। ਜਿਹੜਾ ਅੱਜ MLA ਹੈ ਘਨੌਰ ਦਾ, ਉਹ MLA ਬਣਨ ਤੋਂ ਪਹਿਲਾਂ ਕਦੇ ਕਿਸੇ ਦੇ ਵਿਆਹ ਭੋਗ 'ਤੇ ਸੋਸ਼ਲ ਨਹੀਂ ਵਿਚਰਿਆ। ਕਬੱਡੀ ਖਿਡਾਰੀ ਸੀਗਾ, ਚੱਲ ਨਾ ਹੈਗਾ, ਚਲੋ ਉਹਦੇ ਨਾਲ ਬਣ ਗਿਆ, ਹੈ ਨਾ। ਹੁਣ ਇਹਨਾਂ ਲੋਕਾਂ ਨੂੰ ਇਹ ਲੱਗਦਾ ਕਿ ਆਉਣ ਵਾਲੀ ਚੋਣ ਹੈ ਜਿਹੜੀ, ਮੈਂ ਉਹ ਸਰਪੰਚਾਂ ਦੇ ਸਿਰ 'ਤੇ ਜਿੱਤੂੰਗਾ, ਸਰਪੰਚ ਆਪਣੇ ਬਣਾ ਲਓ, ਉਹ ਸਰਪੰਚ ਮੈਨੂੰ ਜਿਤਾ ਦੇਣਗੇ। ਕਿੱਡਾ ਬੜਾ ਭੁਲੇਖਾ ਇਹ। ਜਿਹੜਾ ਸਰਪੰਚ ਆਪ ਵੋਟਾਂ ਲੈ ਕੇ ਜਿੱਤਣ ਜੋਗਾ ਨਹੀਂ ਹੈ ਅਤੇ ਉਹ ਤੁਹਾਨੂੰ ਸਰਪੰਚ MLA ਕਿਵੇਂ ਜਿਤਾ ਦੂਗਾ? ਇਸ ਕਰਕੇ ਪੇਪਰ ਰਿਜੈਕਟ ਕਰ ਕਰਕੇ ਆਪਦੇ ਬੰਦੇ ਜਿਹੜੇ ਇਹਨਾਂ ਦੇ ਖਾਸ ਬੰਦੇ ਹੁੰਦੇ ਨੇ, ਉਹਨੂੰ MLA ਆਪਣਾ ਸਰਪੰਚ ਬਣਾਉਂਦਾ ਕਿ ਤਾਂ ਜੋ ਆਉਣ ਵਾਲੀ ਚੋਣ ਦੇ ਵਿੱਚ ਮੈਨੂੰ ਇਹ ਮੇਰੀ ਮਦਦ ਕਰੂਗਾ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਹਲਕਾ ਘਨੌਰ ਦੇ ਵਿੱਚ ਜਿਹੜੇ ਲੋਕ MLA ਬਣਦੇ ਨੇ ਉਹ ਹਲਕੇ ਤੋਂ ਬਾਹਰਲੇ ਹੁੰਦੇ ਨੇ, ਪਰ ਜੇਕਰ ਆਪਾਂ ਰਿਕਾਰਡ ਦੇਖੀਏ ਤਾਂ ਹਲਕਾ ਘਨੌਰ ਵੱਡੇ ਤੌਰ ਦੇ ਉੱਪਰ ਵੋਟ ਪਾਉਂਦਾ। ਤੁਸੀਂ ਭਾਵੇਂ ਬੀਬੀ ਮਖਮੇਲਪੁਰ ਹੋਰਾਂ ਨੂੰ ਦੇਖ ਲਓ, ਮਦਨ ਲਾਲ ਜੁਰਾਲਪੁਰ ਨੂੰ ਦੇਖ ਲਓ, ਗੁਰਲਾਲ ਘਨੌਰ ਨੂੰ ਦੇਖ ਲਓ।
ਕਰਨ ਕੀ ਕਰਨ ਕੀ ਕਰਨ ਕੀ? ਜਦੋਂ ਪਾਰਟੀਆਂ ਨੇ ਦੇਤਾ, ਫਿਰ ਜਿਹੜੀ ਵੋਟ ਹੈ ਕਾਂਗਰਸੀਆਂ ਨੇ Congress ਨੂੰ ਪਾਉਣੀ ਹੈ, ਅਕਾਲੀਆਂ ਨੇ ਅਕਾਲੀਆਂ ਨੂੰ ਪਾਉਣੀ ਹੈ, ਫਿਰ ਉਹਦਾ ਉਸ ਤਰੀਕੇ ਨਾਲ ਵੋਟ ਤਾਂ ਪਾਉਣੀ ਓ ਪੈਣੀ ਹੈ। ਕਰਨ ਕੀ?
ਪਰ ਧੱਕਾ ਕਿੱਡਾ ਬੜਾ ਹਲਕੇ ਨਾਲ। ਇਹ ਪਾਰਟੀਆਂ ਸੋਚਦੀਆਂ ਨੇ ਕਿ ਵੀ ਹਲਕੇ ਘਨੌਰ ਦੇ ਵਿੱਚ ਕੋਈ MLA ਲੜਨ ਜੋਗਾ ਹੈ ਨਹੀਂ, ਕਿ ਜਲੀਲ ਕਰਦੇ ਨੇ। ਫਿਰ ਵੋਟਾਂ ਹਲਕੇ ਤੋਂ ਲੈ ਕੇ ਹਲਕੇ ਦੇ ਵਿਅਕਤੀਆਂ ਦੇ ਪਰਚੇ ਕਰਦੇ ਨੇ, ਹਲਕੇ ਦੇ ਵਿਅਕਤੀਆਂ ਦੇ ਪੇਪਰ ਰਿਜੈਕਟ ਕਰਦੇ ਨੇ, ਉਹਨਾਂ ਦੀ ਇਨਸਲਟ ਕਰਦੇ ਆ, ਬੇਇੱਜ਼ਤੀ ਕਰਦੇ ਆ, ਵੋਟਾਂ ਹਲਕੇ ਤੋਂ ਲੈਂਦੇ ਨੇ, ਆਏ ਬਾਹਰਲੇ ਆ। ਮੈਂ ਸਭ ਤੋਂ ਵੱਧ ਆਵਾਜ਼ ਇਹਦੀ ਮੈਂ ਚੱਕੀ ਆ ਵੀ ਹਲਕੇ ਦਾ MLA ਹੋਣਾ ਚਾਹੀਦਾ ਜੰਪਲ, ਅਤੇ ਮੇਰੇ 'ਤੇ ਇਹ ਨਜਾਇਜ਼ ਪਰਚੇ ਕਿਸ ਵਜ੍ਹਾ ਕਰਕੇ ਕਰਾਉਂਦੇ ਨੇ? ਇਸ ਕਰਕੇ ਹੀ ਕਰਾਉਂਦੇ ਨੇ ਕਿ ਇਹਨਾਂ ਦਾ ਇਸ਼ੂ ਇਕੱਠਾ ਹੋ ਗਿਆ, ਜਿਹੜਾ ਵੀ MLA ਬਣਦਾ ਉਹ ਬਾਹਰਲਾ, ਉਹਨਾਂ ਦੇ ਵਿਰੁੱਧ। ਜੇ ਮੈਂ ਹੁਣ ਮੇਰੇ 'ਤੇ ਦੇਖੋ ਬਲਾਤਕਾਰ ਦਾ ਪਰਚਾ ਝੂਠਾ ਕੀਤਾ, ਕਿੱਡਾ ਬੜਾ ਤੁਸੀਂ ਸੋਚ ਕੇ ਦੇਖੋ ਜੇ ਕਿਸੇ ਦੇ ਹੋਵੇ। ਅਤੇ ਹੁਣ ਅੱਜ ਵਾਲਿਆਂ ਨੇ ਮੇਰੇ 'ਤੇ ਕਤਲ ਦਾ ਪਰਚਾ ਝੂਠਾ ਕਰਾਇਆ।
ਅੱਜ ਵਾਲੇ ਕੌਣ?
ਅੱਜ ਵਾਲਾ ਜਾਂ MLA, ਅੱਜ ਵਾਲੀ ਸਰਕਾਰ ਕਹਿ ਲਓ, ਸਰਕਾਰ ਦੇ ਵਿੱਚ ਹੀ ਹੋਇਆ ਪਰਚਾ ਤਾਂ ਜਿਹੜਾ ਹੁਣ ਆ MP ਚੋਣ ਦੇ ਵਿੱਚ ਇੱਕ ਕਿਸਾਨ ਦੀ ਡੈਥ ਹੋ ਗਈ।
ਤੁਹਾਡੇ ਤੇ ਜੀ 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 ਓਕੇ, ਠੀਕ ਠੀਕ ਜੀ।
ਮੇਰਾ ਤਾਂ ਮਿੱਤਰ ਸੀਗਾ ਵਿਚਾਰਾ ਉਹ, Akali-Dal 'ਚ ਅਸੀਂ ਇਕੱਠਿਆਂ ਕੰਮ ਕੀਤਾ, ਅਤੇ ਉਹ ਧਰਨੇ ਦੇ ਵਿੱਚ ਮਤਲਬ ਕਿ ਗਰਮੀ ਬਹੁਤ ਸੀ, ਉਹ ਡਿੱਗਦਾ ਦਿਖ ਰਿਹਾ ਵਿਚਾਰਾ, ਸਾਰੀ ਉਹਦੀ ਮੂਵੀ ਬਣੀ ਹੋਈ ਆ ਡਿੱਗਦੇ ਦੀ। ਉਹਦੇ ਨੇੜੇ ਵੀ ਸਾਡਾ ਕੋਈ ਨਹੀਂ, ਅਸੀਂ ਉਹਨੂੰ ਟੱਚ ਵੀ ਨਹੀਂ ਕੀਤਾ, ਹੱਥ ਲੱਗਣਾ ਵੀ ਗੁਨਾਹ। ਜੇ ਮੈਂ ਹੋਵਾਂ ਤਾਂ ਮੈਂ ਜਿੱਥੇ ਮਰਜ਼ੀ ਗੁਰਦੁਆਰੇ, ਉਹਦਾ ਪਰਿਵਾਰ ਆ, ਉਹਦੇ ਦੋਸਤ ਮਿੱਤਰ ਚੜ੍ਹ ਜਾਣ, ਮੈਂ ਗੁਰਦੁਆਰੇ ਚੜ੍ਹਦਾ ਕਿ ਮੇਰਾ ਉਹਨੂੰ ਟੱਚ ਵੀ ਕੀਤਾ ਹੋਵੇ।
ਇਹ ਗੱਲ ਆਈ ਕਿ ਜੀ, ਇਹ ਗੱਲ ਆਈ ਕਿ ਤੁਸੀਂ ਧੱਕਾ ਮਾਰਿਆ,
ਹਾਂ, ਇਹ ਕਿਹਾ ਗਿਆ ਕਿ ਧੱਕਾ ਮਾਰਿਆ, ਜਦ ਕਿ ਮੈਂ ਉਹਨੂੰ ਟੱਚ ਵੀ ਕੀਤਾ ਹੋਇਆ, ਮੈਂ ਉਹਨੂੰ ਹੱਥ ਵੀ ਮਿਲਾਇਆ ਹੋਏ, ਜਿਵੇਂ ਆਪਾਂ ਹੱਥ ਮਿਲਾਉਂਦੇ ਹਾਂ ਇੱਕ ਦੂਜੇ ਨਾਲ। ਅਤੇ ਮੈਂ ਅਕਾਲ ਤਖਤ ਚੜ੍ਹ ਜਾਂਦਾ ਜਾਂ ਇਹਨਾਂ ਦਾ ਕੋਈ ਚੜ੍ਹ ਜੇ ਪਰਚੇ ਕਰਾਉਣ ਵਾਲਿਆਂ ਦਾ, ਠੀਕ ਹੈ ਜੀ। ਉਹਦੇ ਪਿੱਛੇ ਬੈਕਗਰਾਊਂਡ ਕੀ ਹੈ ਕਿ ਇਹਨੂੰ ਹੁਣ ਦੱਬ ਲਓ ਬਸ, ਇਹ ਸਭ ਤੋਂ ਵੱਧ ਬੋਲਦਾ ਬਾਹਰਲਿਆਂ ਦੇ ਵਿਰੁੱਧ, ਇਹਨੂੰ ਪਰਚਾ ਕਰਾ ਕੇ ਦੱਬ ਲਓ। ਪਿਛਲੀ ਸਰਕਾਰ 'ਚ ਬਲਾਤਕਾਰ ਦਾ ਪਰਚਾ ਝੂਠਾ, ਹੁਣ ਸਰਕਾਰ 'ਚ ਕਤਲ ਦਾ ਪਰਚਾ ਝੂਠਾ। ਅਤੇ ਕਸੂਰ ਕੀ ਹੈ ਮੇਰਾ ਕਿ ਮੈਂ ਇਹਨਾਂ ਦੇ ਵਿਰੁੱਧ ਇਹ ਬੋਲਦਾ ਕਿ ਹਲਕੇ ਦਾ MLA ਹੋਣਾ ਚਾਹੀਦਾ। ਹਲਕੇ ਵਾਲਿਆਂ ਨੂੰ ਇਸ ਗੱਲ ਦਾ ਸੋਚਣਾ ਚਾਹੀਦਾ ਕਿ ਜਦੋਂ ਆਪਾਂ ਆਹ ਹੁਣ ਕਰਦੇ ਨੇ, ਹੁਣ ਕਿੰਨੇ ਲੋਕਾਂ ਦੇ ਪੇਪਰ ਰਿਜੈਕਟ ਆਹ ਸਰਕਾਰ ਨੇ ਕੀਤੇ, ਕਿੰਨੇ ਲੋਕਾਂ ਦੇ ਪੇਪਰ ਰਿਜੈਕਟ ਪਿਛਲੀ ਸਰਕਾਰ ਨੇ ਕੀਤੇ। ਕਰਦੇ ਬਾਹਰਲੇ ਨੇ, ਵੋਟਾਂ ਹਲਕੇ ਵਾਲਿਆਂ ਤੋਂ ਲੈਂਦੇ ਨੇ, ਜਿਹਦੇ ਪੇਪਰ ਰਿਜੈਕਟ ਹੋ ਗਏ ਉਹਦੇ ਪੱਲੇ ਕੱਖ ਨਹੀਂ ਰਹਿੰਦਾ ਬਾਈ ਜੀ ਪਿੰਡ 'ਚ। ਉਹਦੀ ਇਨਸਲਟ ਕਿੰਨੀ ਆ, ਅਤੇ ਇੱਕ ਉਹਦੀ ਬੇਇੱਜ਼ਤੀ ਹੋਈ ਪੇਪਰ ਰਿਜੈਕਟ ਕਰਨ ਕਰਕੇ, ਅਤੇ ਇੱਕ ਉਹਦਾ ਚਾਂਸ ਗਿਆ ਜਿਹੜੀ ਉਹ ਬਣ ਕੇ ਕਰਨਾ ਚਾਹੁੰਦਾ ਸੀ। ਪੇਪਰ ਰਿਜੈਕਟ ਉਹਦੇ ਹੀ ਕਰਾਉਣਗੇ ਜਿਹੜਾ ਜਿੱਤਣ ਦੀ ਸਮਰੱਥਾ ਰੱਖਦਾ। ਜੇ ਉਹਦਾ ਪਹਿਲਾਂ ਹੀ ਪਤਾ ਹੋਵੇ ਕਿ ਹਾਰ ਜੂਗਾ, ਉਹਦਾ ਪੇਪਰ ਰਿਜੈਕਟ ਕਰਨ ਦੀ ਲੋੜ ਹੀ ਨਹੀਂ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਧੱਕਾ ਸ਼ਰੇਆਮ।
ਧੱਕਿਆ ਸਰੇਆਮ ਧੱਕਾ ਜੀ, ਕਿਸੇ ਦਾ ਤੁਸੀਂ ਮਤਲਬ ਹੱਕ ਖੋਹ ਲੈਣਾ ਉਹਨੂੰ ਚੋਣ ਲੜਨ ਤੋਂ।
ਮੈਂ ਪੋਸਟਾਂ ਦੇਖਦਾ ਹੁੰਦਾ ਫੇਸਬੁੱਕ ਦੇ ਉੱਪਰ, ਤੇ ਜਿਵੇਂ ਹੁਣ ਦੇਖੋ ਕਿ ਤੁਸੀਂ Congress ਨੂੰ ਕਹਿੰਦੇ ਹੋ ਕਿ ਹੁਣ ਵੀ ਕਹਿ ਰਹੇ ਹੋ ਤੁਸੀਂ ਕਿ ਤੁਹਾਡੇ ਤੇ ਨਜਾਇਜ਼ ਪਰਚਾ ਪਾਇਆ ਗਿਆ Congress ਸਰਕਾਰ ਦੇ ਵੇਲੇ, ਇਹ ਸਰਕਾਰ ਦੇ ਵੇਲੇ ਤੁਹਾਡੇ ਤੇ ਪਰਚਾ ਹੋਇਆ।
ਅਤੇ
ਕਈ ਲੋਕ ਤੁਹਾਡੀ ID ਦੇ ਥੱਲੇ ਕਮੈਂਟ ਕਰਦੇ ਨੇ ਕਿ ਹਰਵਿੰਦਰ ਹਰਪਾਲਪੁਰ ਸਾਡੇ ਨਾਲ ਧੱਕੇ ਕਰਦਾ ਸੀ।
ਮੇਰਾ ਤਾਂ ਬਾਈ ਜੀ ਇੱਕ ਪਰਚਾ ਕਿਸੇ ਦੇ 751 ਦਾ ਵੀ ਝੂਠਾ ਮੈਂ ਕਿਸੇ ਦੇ ਕਰਾਇਆ ਹੋਵੇ ਤਾਂ ਮੈਂ ਗੁਨਾਹਗਾਰ ਹੋਊਂਗਾ। ਇੱਕ ਪਰਚਾ ਕਹਿ ਦੇਵੇ ਕੋਈ ਹਰਵਿੰਦਰ ਦੇ ਕਹਿਣ 'ਤੇ ਆਹ 751 ਦਾ ਪਰਚਾ ਮੇਰੇ 'ਤੇ ਝੂਠਾ ਕਰਾਤਾ ਕਿਸੇ ਨੇ, ਕੋਈ ਭੁਲੇਖੇ ਨਾਲ ਕੋਈ ਟੈਲੀਫੋਨ ਕਰਾ ਗਿਆ ਹੋਏ, ਉਹ ਵੱਖਰਾ ਚੈਪਟਰ ਹੈ, ਪਰ ਮੈਂ ਕਿਸੇ ਦੇ ਜਿੱਦ ਬਹਿਸ ਦੇ ਵਿੱਚ ਰੰਜਸ ਕੱਢਣ ਦੇ ਲਈ ਬਦਲਾਖੋਰੀ ਦੇ ਨਾਲ ਕਿਸੇ ਦੇ ਪਰਚਾ ਕਰਾਇਆ ਹੋਵੇ, ਉਹਦੇ ਲਈ ਮੈਂ ਕਸੂਰਵਾਰ ਹਾਂ।
ਹਰਵਿੰਦਰ ਹਰਪਾਲਪੁਰ ਨੇ
ਤੁਸੀਂ ਕੋਈ ਆ ਕੇ ਕਹਿ ਜਾਓ ਵੀ ਬਾਈ ਜੀ SHO ਨੂੰ ਫੋਨ ਕਰਿਓ, ਮੈਂ ਜਾ ਕੇ ਮਿਲੂੰਗਾ, ਤੁਹਾਡੇ ਨਾਲ ਮੇਰੀ ਮਿੱਤਰਤਾ, ਮੈਂ ਤੁਹਾਡੇ ਕਹਿਣ 'ਤੇ ਫੋਨ ਕਰਤਾ, ਤੁਸੀਂ ਅੱਗੇ ਕੀ ਕਰਿਆ, ਤੁਸੀਂ ਉਹਨੂੰ ਫੋਨ ਨੂੰ ਕਿਵੇਂ ਅੱਗੇ ਵਰਤਿਆ, ਉਹ ਤੁਹਾਡੇ 'ਤੇ ਆ। ਪਰ ਮੈਂ ਬਦਲਾਖੋਰੀ ਜਿਵੇਂ ਮੇਰੀ ਤੁਹਾਡੇ ਨਾਲ ਲੱਗਦੀ ਹੋਵੇ, ਮੈਂ ਤੁਹਾਨੂੰ ਜਲੀਲ ਕਰਨ ਦੇ ਲਈ ਮੈਂ ਤੁਹਾਡੇ 'ਤੇ ਪਰਚਾ ਕਰਾਵਾਂ, ਉਹ ਮੈਂ ਜ਼ਿੰਮੇਵਾਰ ਹਾਂ।
ਹਰਵਿੰਦਰ ਹਰਪਾਲਪੁਰ ਨੇ ਕਦੇ ਬਦਲਾਖੋਰੀ ਦੀ ਸਿਆਸਤ ਨਹੀਂ ਕੀਤੀ, ਕਦੇ ਕਿਸੇ ਨਾਲ ਨਜਾਇਜ਼ ਧੱਕਾ ਨਹੀਂ ਕੀਤਾ।
ਕੋਈ ਵੀ ਬੰਦਾ ਆ ਕੇ ਜਿੱਥੇ ਕਹੇ, ਉਹ ਗੁਰਦੁਆਰੇ, ਮੰਦਰ, ਜਿੱਥੇ ਉਹਦਾ ਦਿਲ ਕਰੇ ਮੇਰੇ ਨਾਲ ਬਹਿ ਜੇ ਆ ਕੇ ਵੀ ਆਹ ਤੁਸੀਂ ਮੇਰੇ 'ਤੇ ਪਰਚਾ ਮਤਲਬ ਕਿ ਇੱਛਾ ਅਨੁਸਾਰ ਕਰਾਇਆ ਸੀ। ਕੋਈ ਵੈਸੇ ਫੋਨ ਕੋਈ ਭੁਲੇਖਾ ਪਾ ਕੇ ਕਰਾ ਗਿਆ ਹੋ, ਮੈਂ ਉਹਦੀ ਸਹੁੰ ਨਹੀਂ ਖਾਂਦਾ। ਜਿਵੇਂ ਤੁਸੀਂ ਫੋਨ ਕਰਾ ਜਾਓ, ਅੱਗੇ ਉਹਨੂੰ ਵਰਤ ਲਓ, ਪਰ ਉਹ ਐਡਾ ਨਹੀਂ ਹੁੰਦਾ। ਜੇ ਇਹੋ ਜਿਹਾ ਕੋਈ ਬਦਲਾਖੋਰੀ ਦਾ ਪਰਚਾ ਕੋਈ ਕਰਾਓਗੇ, ਉਹ ਪੂਰੀ ਵਾਹ ਲਾ ਕੇ ਕਰਾਇਆ ਜਾਂਦਾ, ਜਿਵੇਂ ਮੇਰੇ 'ਤੇ ਕਰਾਇਆ ਗਿਆ। ਇੱਕ SHO ਪਹਿਲਾਂ ਜਵਾਬ ਦੇ ਗਿਆ ਪਿਛਲੀ ਵਾਰ ਜਦੋਂ ਮਦਨ ਉਹਨਾਂ ਦੀ ਸਰਕਾਰ ਸੀ, ਕਿਹੜਾ ਸੀ ਉਹ ਮੁੰਡਾ, ਰਘਵੀਰ SHO ਸੀ, ਉਹਨੂੰ ਕਿਹਾ ਗਿਆ ਪਰਚਾ ਕਰ, ਉਹ ਜਵਾਬ ਦੇ ਗਿਆ, ਕਹਿੰਦਾ ਮੈਂ ਨਹੀਂ ਕਰਦਾ, ਕਹਿੰਦਾ ਤੈਨੂੰ ਬਦਲ ਦਾਂਗੇ। ਉਹ ਕਹਿੰਦਾ ਤੁਸੀਂ ਕੀ ਬਦਲੋਗੇ, ਮੈਂ ਆਪ ਹੀ ਬਦਲੀ ਕਰਾ ਲੂੰਗਾ ਆਪਣੀ। ਉਹਨੇ ਬਦਲੀ ਕਰਾ ਲਈ। ਫਿਰ ਉਹਦੀ ਥਾਂ 'ਤੇ ਇੱਕ ਡਿਫਾਲਟਰ ਜਿਹਨੂੰ ਲਿਆਂਦਾ ਗਿਆ, ਕਿਤੇ ਸਸਪੈਂਡ ਹੋਇਆ ਵਾ ਸੀ ਉੱਧਰ 3 ਮਹੀਨੇ, ਉਹ ਕਿਤੇ ਕੱਟਦਾ ਹੀ ਨਹੀਂ, 3 ਮਹੀਨੇ ਸਸਪੈਂਡ ਹੋ ਜਾਂਦਾ ਹਰ ਵਾਰੀ, ਕਿਤੇ ਇੱਧਰ ਸਸਪੈਂਡ ਸੀ, ਉਸੇ ਦਿਨ ਬਹਾਲ ਹੁੰਦਾ ਉੱਥੇ, ਉਸੇ ਦਿਨ ਉਹਦੀ ਰੇਂਜ ਦੀ ਬਦਲੀ ਪਟਿਆਲੇ ਹੁੰਦੀ ਆ, ਮਾਨਸਾ ਸੀਗਾ ਲੱਗਿਆ ਵਾ, ਮਾਨਸਾ ਤੋਂ ਮਾਨਸਾ ਉਸੇ ਦਿਨ ਬਹਾਲ ਹੁੰਦਾ, ਉਸੇ ਦਿਨ ਮਾਨਸਾ ਤੋਂ ਪਟਿਆਲੇ ਆਉਂਦਾ, ਉਸੇ ਦਿਨ ਪਟਿਆਲੇ ਆ ਕੇ SHO Ghanaur ਲੱਗ ਜਾਂਦਾ। ਉਸੀ ਦਿਨ, ਇੱਕ ਦਿਨ 'ਚ ਸਾਰਾ ਕੁਝ ਹੋ ਗਿਆ। ਜਿੱਦਣ ਘਨੌਰ ਲੱਗਦਾ ਉਸੀ ਦਿਨ ਜਾ ਕੇ ਮੇਰੇ 'ਤੇ ਉਹ ਪਰਚਾ ਕਰ ਦਿੰਦਾ, ਅਤੇ ਇੰਨਾ ਕੁਛ ਸਾਰਾ ਕੁਛ ਉਹਦੇ ਵਿੱਚ ਹੋ ਗਿਆ ਅਤੇ ਮੈਂ ਬਰੀ ਹੋਇਆ ਉਹ ਪਰਚੇ 'ਚ।
ਸਿਰਫ ਤੁਹਾਡੇ ਕਹਿਣ ਅਨੁਸਾਰ ਕਿ ਤੁਹਾਨੂੰ ਹਲਕੇ ਤੋਂ ਬਾਹਰ ਰੱਖਿਆ ਜਾਵੇ, ਇਸ ਕਰਕੇ ਪਰਚੇ ਦਿੱਤੇ ਗਏ।
ਮੈਂ ਬੋਲਦਾ ਉਹਨਾਂ ਦੇ ਵਿਰੁੱਧ ਕਿ ਮੈਂ ਉਹਨਾਂ ਦੇ ਵਿਰੁੱਧ ਬੋਲਦਾ ਕਿ ਤੁਸੀਂ ਜਿਹੜੇ ਪਰਚੇ MLA ਆ ਉਹ ਬਾਹਰਲਾ ਨਹੀਂ ਹੋਣਾ ਚਾਹੀਦਾ, ਹਲਕੇ ਦਾ ਜੰਪਲ ਹੋਣਾ ਚਾਹੀਦਾ। ਹੁਣ ਜੇ ਹਲਕੇ ਦਾ ਜੰਪਲ ਹੋਊਗਾ ਤਾਂ ਮੈਂ ਗਰੰਟੀ ਨਾਲ ਕਹਿ ਸਕਦਾ ਇਹ ਗੱਲ, ਜੇ ਹਲਕੇ ਦਾ ਜੰਪਲ MLA ਹੋਵੇ ਤਾਂ ਉਹ ਕਿਸੇ ਦੇ ਪੇਪਰ ਰਿਜੈਕਟ ਨਹੀਂ ਕਰਾਊਗਾ, ਉਹ ਕਿਸੇ ਦੀ ਇਨਸਲਟ ਨਹੀਂ ਕਰੂਗਾ, ਉਹ ਕਿਸੇ ਦੇ ਨਜਾਇਜ਼ ਪਰਚਾ ਨਹੀਂ ਕਰਾਏਗਾ, ਉਹ ਕਿਸੇ ਤੋਂ ਰਿਸ਼ਵਤ ਨਹੀਂ ਲਏਗਾ 1 ਰੁਪਈਆ ਵੀ। ਕਿਉਂਕਿ ਹਲਕੇ ਨਾਲ ਸਾਂਝ ਹੋਵੇ, ਕਿੰਨੇ ਕੁ ਪਿੰਡ ਹੁੰਦੇ ਨੇ ਹਲਕੇ ਦੇ, ਹਰਪਾਲਪੁਰ ਪਿੰਡ ਹੈ, ਉਹਦੇ ਆਲੇ ਦੁਆਲੇ ਹਲਕਾ ਘੁੰਮਦਾ ਸਾਰਾ। ਕਿਤੇ ਮੈਂ ਕਿਸੇ ਦੇ ਨਾਲ ਪੜ੍ਹਿਆ ਹੋਊਗਾ, ਕਿਸੇ ਨਾਲ ਮੇਰੀ ਰਿਸ਼ਤੇਦਾਰੀ ਹੋਊਗੀ, ਕਿਸੇ ਪਿੰਡ 'ਚ ਰਿਸ਼ਤੇਦਾਰੀ ਹੋਊਗੀ, ਉਹ ਪਿੰਡ ਸਾਰਾ ਰਿਸ਼ਤੇਦਾਰਾਂ ਦਾ ਬਣ ਜਾਂਦਾ। ਮਤਲਬ ਜਿਹੜਾ ਹਲਕੇ ਦਾ ਜੰਪਲ ਹੋਊਗਾ ਉਹ ਹਲਕੇ ਨਾਲ ਜਾਇਤੀ ਨਹੀਂ ਕਰੂਗਾ, ਉਹ ਹਲਕੇ ਦੇ ਨਾਲ ਧੱਕਾ ਨਹੀਂ ਕਰੇਗਾ, ਕਿਸੇ ਦੇ ਪੇਪਰ ਰਿਜੈਕਟ ਨਹੀਂ ਕਰਾਏਗਾ, ਕਿਸੇ ਦੇ ਪਰਚਾ ਨਹੀਂ ਕਰੂਗਾ, ਕਿਸੇ ਨਾਲ ਧੋਖਾ ਧੜੀ ਨਹੀਂ ਕਰੂਗਾ, ਕਿਸੇ ਤੋਂ 1 ਰੁਪਈਆ ਨਹੀਂ ਲਊਗਾ। ਇਹ ਮੇਰੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਮੈਂ।
ਹੁਣ ਤੁਸੀਂ
ਜੇ ਮੈਂ ਇਹ ਆਵਾਜ਼ ਉਠਾਉਣਾ ਤਾਂ ਇਸ ਕਰਕੇ ਇਹਨਾਂ ਲੋਕਾਂ ਨੂੰ ਤਕਲੀਫ ਹੁੰਦੀ ਆ।
ਪਿਛਲੀ ਵਾਰ ਹੁਣ ਘਨੌਰ ਬਾਹਰ ਦਾ, ਮਦਨ ਜਲਾਲਪੁਰ ਬਾਹਰਲਾ, ਅਤੇ ਉਹ ਪਰਚੇ ਕਰਾਉਂਦਾ ਲੋਕਾਂ ਦੇ, ਕਿੰਨੇ ਨਹੀਂ ਕਰਾਏ ਉਹਨੇ, ਜਿਹੜੇ ਹੁਣ ਵਾਲੇ ਇਹ ਵੀ ਬਾਹਰਲਾ। ਜੇ ਹਲਕੇ ਦਾ ਹੋਣ, ਇਹਨੂੰ ਅਗਲੇ ਆ ਕੇ ਕਿਵੇਂ ਪਰਚੇ ਕਰਾ ਲੂਗਾ, ਕਿਵੇਂ ਕਿਸੇ ਤੋਂ ਪੈਸਾ ਲੈ ਲੂਗਾ? ਸੋ ਇਹ ਆਉਣ ਵਾਲੀ ਚੋਣ ਦੇ ਵਿੱਚ ਹਲਕੇ ਵਾਲਿਆਂ ਨੂੰ ਸੋਚਣਾ ਚਾਹੀਦਾ। ਜੇ ਪਾਰਟੀਆਂ ਟਿਕਟ ਨਹੀਂ ਦਿੰਦੀਆਂ ਤਾਂ ਹਲਕੇ ਦੇ ਜੰਪਲ ਨੂੰ, ਜਿਵੇਂ ਆਪਾਂ ਸਰਬਸੰਮਤੀ ਪਿੰਡ ਦੇ ਵਿੱਚ ਸਰਪੰਚ ਦੀ ਕਰ ਲੈਂਦੇ ਹਾਂ, ਇਵੇਂ ਕੋਈ ਨਾ ਕੋਈ ਦੇਖ ਕੇ ਬੰਦਾ ਖੜ੍ਹਾ ਕੇ ਹਲਕੇ ਦਾ ਘੋਰ ਕੱਢਣ ਦੇ ਲਈ, ਹਲਕੇ ਦਾ ਗੰਦ ਕੱਢਣ ਦੇ ਲਈ ਇਹ ਮੈਂ ਸੱਦਾ ਦਿੰਦਾ ਹਲਕੇ ਨਿਵਾਸੀਆਂ ਨੂੰ ਕਿ ਜਿਹੜੇ ਲੋਕ ਆਪਾਂ ਨੂੰ ਇਨਸਲਟ ਕਰਦੇ ਨੇ ਪੇਪਰ ਰਿਜੈਕਟ ਕਰਕੇ, ਪਰਚੇ ਕੈਂਸਲ, ਪਰਚੇ ਨਜਾਇਜ਼ ਕਰਕੇ, ਉਹਨਾਂ ਲੋਕਾਂ ਦਾ ਇਹ ਗੰਦ ਕੱਢਣ ਦੇ ਲਈ ਕਿਸੇ ਇੱਕ ਵਿਅਕਤੀ ਨੂੰ ਖੜ੍ਹਾ ਕੇ ਆਪਾਂ MLA ਆਪਣਾ ਬਣਾਇਓ। ਪਹਿਲਾਂ ਮੰਗ ਕਰਾਂਗੇ ਸਾਰੀਆਂ ਪਾਰਟੀਆਂ ਤੋਂ ਕਿ ਜੇ ਸਾਰੀਆਂ ਪਾਰਟੀਆਂ ਹਲਕੇ ਦਾ ਜੰਪਲ ਖੜ੍ਹਾ ਕਰਨ, ਨਹੀਂ ਤੇ ਫਿਰ ਆਪਣਾ ਕੋਈ ਬੰਦਾ ਖੜ੍ਹਾ ਕਰਕੇ, ਸਰਬਸੰਮਤੀ ਨਾਲ ਬੰਦਾ ਖੜ੍ਹਾ ਕਰਕੇ ਇਹਨਾਂ ਗੱਲਾਂ ਤੋਂ ਬਚਣ ਦੇ ਲਈ ਉੱਠਣਾ ਪਵੇਗਾ ਸਾਰਿਆਂ ਨੂੰ।
ਜੇ ਪਾਰਟੀਆਂ ਟਿਕਟ ਨਹੀਂ ਦਿੰਦੀਆਂ ਰਵਿੰਦਰ ਜੀ, ਜੇ ਪਾਰਟੀਆਂ ਹਲਕੇ ਦੇ ਕਿਸੇ ਬੰਦੇ ਨੂੰ ਉਮੀਦਵਾਰ ਨਹੀਂ ਬਣਾਉਂਦੀਆਂ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਬਾਹਰ ਦੇ ਬੰਦੇ ਨੂੰ ਉਮੀਦਵਾਰ ਬਣਾਉਂਦੀਆਂ ਨੇ, ਫਿਰ ਹਲਕੇ ਘਨੌਰ ਦਾ ਕੋਈ ਬੰਦਾ ਕਿਵੇਂ MLA ਬਣ ਜੂਗਾ ਸਰਬਸੰਮਤੀ ਨਾਲ?
ਮੈਂ ਤਾਂ ਕਹੀ ਇਹੀ ਰਿਹਾ ਨਾ ਵੀ ਸਾਰੀਆਂ ਪਾਰਟੀਆਂ,
ਸਰਬਸੰਮਤੀ ਤਾਂ ਹੋਣੀ ਨਹੀਂ। ਆਜ਼ਾਦ, ਜੇਕਰ ਕੋਈ ਘਨੌਰ ਦੇ ਵਿੱਚ ਨੌਜਵਾਨ ਆਜ਼ਾਦ ਖੜਦਾ, ਕੀ ਘਨੌਰ ਮਦਦ ਕਰੂਗਾ ਉਹਦੀ, ਕਰੂਗਾ ਨਾਲ?
ਮੈਂ ਸੱਦਾ ਹੀ ਉਹ ਦੇ ਰਿਹਾ ਕਿ ਜੇ ਬਚਣਾ ਚਾਹੁੰਦੇ ਹੋ ਕਿ ਕੋਈ ਆ ਕੇ ਤੁਹਾਡੇ ਪੇਪਰ ਨਾ ਰਿਜੈਕਟ ਕਰੇ, ਤੁਹਾਨੂੰ ਇਨਸਲਟ ਨਾ ਕਰੇ, ਤੁਹਾਡੇ ਤੋਂ ਪੈਸੇ ਨਾ ਲਵੇ, ਤੁਹਾਡੇ 'ਤੇ ਝੂਠੇ ਪਰਚੇ ਨਾ ਹੋਣ, ਤਾਂ ਆਪਾਂ ਨੂੰ ਆਪਣੇ ਹਲਕੇ ਵਾਲੇ ਨੂੰ ਉੱਠਣਾ ਹੀ ਪਏਗਾ। ਨਹੀਂ ਤਾਂ ਪਹਿਲਾਂ ਮੰਗ ਕਰਾਂਗੇ ਡਟ ਕੇ ਸਾਰੀਆਂ, ਅਸੀਂ ਆਪਣੀ BJP ਤੋਂ ਵੀ ਮੰਗ ਕਰਾਂਗੇ ਅਤੇ ਬਾਕੀ ਪਾਰਟੀਆਂ ਤੋਂ ਵੀ ਮੰਗ ਕਰਾਂਗੇ। ਅਸੀਂ ਓਪਨਲੀ ਮੰਗ ਕਰੀ, ਮੈਂ ਪਿਛਲੀ ਵਾਰ ਵੀ ਤੁਹਾਡੇ ਵੀ ਖਬਰਾਂ ਲੱਗੀਆਂ ਮੇਰੀਆਂ ਕਿ ਸਾਰੀਆਂ ਪਾਰਟੀਆਂ ਹਲਕੇ ਦੇ ਜੰਪਲ ਨੂੰ ਟਿਕਟ ਦੇਣ ਅਤੇ ਹਲਕੇ ਦਾ ਹੁਣ ਸਾਰੇ Punjab ਦੇ ਵਿੱਚ ਨਿਗਾਹ ਮਾਰ ਲਓ ਤੁਸੀਂ, ਸਾਰੇ ਹਲਕਿਆਂ ਨੇ ਤਰੱਕੀ ਕੀਤੀ ਆ ਅਤੇ ਇਕੱਲਾ ਘਨੌਰ ਗੇਟ ਆਫ Punjab ਹੈ, ਦਿੱਲੀਓਂ ਆਓ ਤਾਂ, ਅਤੇ ਅਸੀਂ ਉਰੇ ਉਹੀ ਗਲੀਆਂ ਨਾਲੀਆਂ ਪਿੱਛੇ ਲੜੀ ਜਾਂਦੇ ਹਾਂ ਜੀ। ਠੀਕ ਹੈ ਜੀ, ਅੱਧਾ ਹਲਕਾ ਸਾਡਾ ਸੋਕੇ ਦੇ ਵਿੱਚ ਡੁੱਬ ਜਾਂਦਾ, ਅੱਧਾ ਹਲਕਾ ਡੋਬੇ ਦੇ ਵਿੱਚ ਡੁੱਬ ਜਾਂਦਾ, ਅੱਧਾ ਹਲਕਾ ਸੋਕੇ 'ਚ ਮਰ ਜਾਂਦਾ। ਅੱਧੇ ਹਲਕੇ ਨੂੰ ਪਾਣੀ ਪੱਖੋਂ ਨਹੀਂ ਹੈ, ਅੱਧੇ ਹਲਕੇ 'ਚ ਘੱਗਰ ਦਾ ਪਾਣੀ ਜ਼ਿਆਦਾ ਆ ਜਾਂਦਾ। ਨਹਿਰ ਸਾਡੇ ਵਿੱਚੋਂ ਦੀ ਲੰਘਦੀ ਹੈ, ਕੀ ਸਾਡੇ ਉਹ ਮਰਨ ਦੇ ਲਈ ਰੱਖੀ ਆ? ਮਤਲਬ ਨਹਿਰ ਦਾ ਪਾਣੀ ਜਿਹੜਾ ਕਿਤੇ 70 ਸਾਲ ਪਹਿਲਾਂ ਸੀਗਾ, ਮੱਕੀ ਟਾਂਡੀ ਮਿਰਚਾਂ ਹੁੰਦੀਆਂ ਸੀ ਜਦੋਂ, ਉਸ ਲੈਵਲ ਦਾ ਪਾਣੀ ਅੱਜ ਵੀ ਜਾ ਰਿਹਾ। ਅੱਜ ਤੱਕ ਦੇ ਬਣੇ MLA ਸਾਡੇ ਪਾਣੀ ਦਾ ਲੈਵਲ ਨਹੀਂ ਵਧਾ ਸਕੇ। ਅੱਜ ਤਾਂ ਫਸਲਾਂ ਜੀਰੀ, ਝੋਨਾ, ਕਣਕ ਵਗੈਰਾ ਹੋਣ ਲੱਗ ਗਈ, ਅਤੇ ਉਦੋਂ ਹੁੰਦੀ ਸੀ ਮੱਕੀ ਟਾਂਡੀ ਜੀਰੀ ਆਪਣਾ ਮਿਰਚਾਂ, ਉਹ ਲੈਵਲ ਦਾ ਸਾਨੂੰ ਪਾਣੀ ਮਿਲਦਾ ਸੀ। ਨਹਿਰ ਸਾਡੇ ਸਾਰੇ ਹਲਕੇ ਦੇ ਵਿੱਚੋਂ ਜਾਂਦੀ ਆ, ਸਾਡਾ ਉਹ ਪਾਣੀ ਦਾ ਲੈਵਲ ਨਹੀਂ ਵਧਾ ਸਕੇ ਹੁਣ ਤੱਕ ਦੇ ਬਣੇ MLA। ਹੁਣ ਤੱਕ ਦੇ ਬਣੇ MLA ਅੱਧੇ ਹਲਕੇ ਨੂੰ ਸੁੱਕਣ ਤੋਂ ਨਹੀਂ ਬਚਾ ਸਕੇ, ਅੱਧੇ ਨੂੰ ਡੁੱਬਣ ਤੋਂ ਨਹੀਂ ਬਚਾ ਸਕੇ।
ਲੁੱਟਣ ਦੇ ਸਭ ਨੇ ਲੱਕ ਬੰਨਿਆ, ਜਿਹੜੀ ਵੀ ਚੋਣ ਆਉਂਦੀ ਹੈ ਲੁੱਟ ਲਓ, ਬਲਾਕ ਸਮਿਤੀ ਆਉਂਦੀ ਹੈ ਤਾਂ ਪੈਸੇ ਦੇ ਕੇ ਟਿਕਟਾਂ, ਸਰਪੰਚੀ ਆਉਂਦੀ ਹੈ ਤਾਂ ਪੈਸੇ ਦੇ ਕੇ ਟਿਕਟਾਂ, ਚੇਅਰਮੈਨੀ ਆ ਤਾਂ ਪੈਸੇ ਦੇ ਕੇ, ਤੇ ਕਰਦੇ ਇਲਾਕੇ ਵਾਲੇ ਨੂੰ ਕਿਉਂ ਨਹੀਂ ਉੱਠਣਾ ਪਏਗਾ? ਫਿਰ ਉੱਠਣਾ ਹੀ ਪਵੇਗਾ।
ਜੀ, ਸੋ ਹਰਵਿੰਦਰ, ਸ਼ੁਕਰੀਆ ਬਾਈ ਜੀ ਤੁਹਾਡਾ, ਨਾਲ ਤੁਸੀਂ ਪ੍ਰੋਗਰਾਮ 'ਚ ਬਣੇ, ਧੰਨਵਾਦ।
ਧੰਨਵਾਦ ਜੀ, thank you.
ਦੋਸਤੋ, ਮੇਰੇ ਨਾਲ BJP ਲੀਡਰ ਹਰਵਿੰਦਰ ਹਰਪਾਲਪੁਰ ਸੀ। ਤਮਾਮ ਤਰੀਕੇ ਦੀਆਂ ਜਿਹੜੇ ਗੱਲਾਂ ਬਾਤਾਂ ਪੰਚਾਇਤਾਂ ਨੂੰ ਲੈ ਕੇ, ਹਲਕਾ ਘਨੌਰ ਨੂੰ ਲੈ ਕੇ ਜਾਂ ਇਹਨਾਂ ਨੇ ਆਪਣੇ ਨਿੱਜੀ ਉਸ ਤਜਰਬੇ ਲੈ ਕੇ ਕੀਤੀਆਂ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।